7 ਮੈਂਬਰੀ ਕਮੇਟੀ ਜਿਹੜੀ ਸ਼੍ਰੀ Akal Takht ਸਾਹਿਬ ਵੱਲੋਂ ਬਣਾਈ ਗਈ ਸੀਗੀ, ਉਹ ਕਾਫੀ ਚਰਚਾ ਦੇ ਵਿੱਚ ਰਹੀ। ਕਹਿੰਦੇ ਜੀ ਉਹਨਾਂ ਦੀ ਕੋਈ ਮੰਨ ਨਹੀਂ ਰਿਹਾ, ਉਹਨਾਂ ਦਾ ਕੋਈ ਫੈਸਲਾ ਨਹੀਂ ਲਿਆ ਜਾ ਰਿਹਾ, ਉਹਨਾਂ ਦੀ ਕੋਈ ਮੀਟਿੰਗ ਵੱਲ ਤਵੱਜੋ ਨਹੀਂ ਦਿੱਤੀ ਜਾ ਰਹੀ ਤੇ ਹੁਣ ਮੀਟਿੰਗ ਹੋਣ ਜਾ ਰਹੀ ਹੈ ਇਸ 7 ਮੈਂਬਰੀ ਕਮੇਟੀ ਦੀ।
ਪੰਜੇ Jathedar ਸਾਹਿਬਾਨਾਂ ਨੇ ਫਸੀਲ ਤੋਂ ਕੁਝ ਫੈਸਲੇ ਸੁਣਾਏ। ਇੱਕ ਤਾਂ ਉਹਨਾਂ ਨੇ ਸੰਬੰਧਿਤ ਨੂੰ ਤਨਖਾਹਾਂ ਲਾਈਆਂ ਕਿ Akali Dal ਦੀ ਮੌਜੂਦਾ ਲੀਡਰਸ਼ਿਪ ਇਹ ਨੈਤਿਕ ਆਧਾਰ ਗੁਆ ਚੁੱਕੀ ਹੈ। ਧਰਮ ਦੇ ਸਭ ਤੋਂ ਵੱਡੇ ਪੰਜ ਸਿੰਘ ਸਾਹਿਬਾਨਾਂ ਵੱਲੋਂ ਇਹ ਕਹਿ ਦੇਣਾ ਕਿ ਇਹ ਤਾਂ ਨੈਤਿਕਤਾ ਦਾ ਆਧਾਰ ਹੀ ਖਤਮ ਕਰ ਚੁੱਕੀ ਹੈ। ਉਹੀ ਜਿਹੜੇ ਨੈਤਿਕਤਾ ਦਾ ਆਧਾਰ ਖਤਮ ਕਰ ਚੁੱਕੇ ਨੇ ਤੇ ਹੁਣ ਬੜੇ ਵੱਡੇ ਕਾਹਲੇ ਹੋਏ ਫਿਰਦੇ ਆ ਕਿ ਦੁਬਾਰਾ ਪ੍ਰਧਾਨਗੀ ਸਾਨੂੰ ਹੀ ਮਿਲ ਜੇ। ਫਿਰ ਕਬੂਤਰ ਵਾਲੀ ਗੱਲ ਹੀ ਹੋਣੀ ਹੈ। ਜਿਹੜੀ ਕੌਮ ਸਭ ਤੋਂ ਬਹਾਦਰ ਕੌਮ ਹੋਵੇ, ਜਿਹਦਾ ਇਤਿਹਾਸ ਵਿਲੱਖਣ ਹੋਵੇ, ਕੁਰਬਾਨੀਆਂ ਦਾ ਇਤਿਹਾਸ ਹੋਵੇ, ਲਹੂ ਭਿੱਜਿਆ ਇਤਿਹਾਸ ਹੋਵੇ, ਤੇ ਉਹਦਾ ਸਥਿਤੀ ਕੀ ਕਰਤੀ ਆ ਤੁਸੀਂ? ਇਹ ਕਮੇਟੀ ਕਹਿੰਦੀ ਕੀ ਹੈ? ਇਹਨੂੰ ਕੋਈ ਪ੍ਰਵਾਨ ਵੀ ਕਰਦਾ ਕਿ ਨਹੀਂ ਕਰਦਾ? ਜ਼ਿੰਮੇਵਾਰੀ ਐਡਵੋਕੇਟ Harjinder Singh Dhami ਦੀ ਹੈ, ਜਿਹੜੇ ਇਹਦੇ ਕਮੇਟੀ ਦੇ ਮੁਖੀ ਨੇ, ਕਨਵੀਨਰ ਨੇ।
7 ਮੈਂਬਰੀ ਕਮੇਟੀ ਜਿਹੜੀ ਸ਼੍ਰੀ Akal Takht ਸਾਹਿਬ ਵੱਲੋਂ ਬਣਾਈ ਗਈ ਸੀਗੀ, ਉਹ ਕਾਫੀ ਚਰਚਾ ਦੇ ਵਿੱਚ ਰਹੀ। ਕਹਿੰਦੇ ਜੀ ਉਹਨਾਂ ਦੀ ਕੋਈ ਮੰਨ ਨਹੀਂ ਰਿਹਾ, ਉਹਨਾਂ ਦਾ ਕੋਈ ਫੈਸਲਾ ਨਹੀਂ ਲਿਆ ਜਾ ਰਿਹਾ, ਉਹਨਾਂ ਦੀ ਕੋਈ ਮੀਟਿੰਗ ਵੱਲ ਤਵੱਜੋ ਨਹੀਂ ਦਿੱਤੀ ਜਾ ਰਹੀ ਤੇ ਹੁਣ ਮੀਟਿੰਗ ਹੋਣ ਜਾ ਰਹੀ ਹੈ ਇਸ 7 ਮੈਂਬਰੀ ਕਮੇਟੀ ਦੀ। ਜੀ
ਧਰਮਿੰਦਰ ਜੀ, 2 ਦਸੰਬਰ ਤੇ 2024 ਸ਼੍ਰੀ Akal Takht ਸਾਹਿਬ ਦੇ ਪੰਜੇ Jathedar ਸਾਹਿਬਾਨਾਂ ਨੇ ਫਸੀਲ ਤੋਂ ਕੁਝ ਫੈਸਲੇ ਸੁਣਾਏ। ਇੱਕ ਤਾਂ ਉਹਨਾਂ ਨੇ ਸੰਬੰਧਿਤ ਨੂੰ ਤਨਖਾਹਾਂ ਲਾਈਆਂ, ਦੂਜਾ ਉਹਨਾਂ ਨੇ ਜਿਹੜੇ ਸ਼ਬਦ ਵਰਤੇ ਕਿ Akali Dal ਦੀ ਮੌਜੂਦਾ ਲੀਡਰਸ਼ਿਪ ਇਹ ਨੈਤਿਕ ਆਧਾਰ ਗੁਆ ਚੁੱਕੀ ਹੈ। ਕਿਸੇ ਨੂੰ ਧਰਮ ਦੇ ਸਭ ਤੋਂ ਵੱਡੇ ਪੰਜ ਸਿੰਘ ਸਾਹਿਬਾਨਾਂ ਵੱਲੋਂ ਇਹ ਕਹਿ ਦੇਣਾ ਕਿ ਇਹ ਤਾਂ ਨੈਤਿਕਤਾ ਦਾ ਆਧਾਰ ਹੀ ਖਤਮ ਕਰ ਚੁੱਕੀ ਹੈ, ਤੇ ਉਹੀ ਜਿਹੜੇ ਨੈਤਿਕਤਾ ਦਾ ਆਧਾਰ ਖਤਮ ਕਰ ਚੁੱਕੇ ਨੇ ਤੇ ਹੁਣ ਬੜੇ ਵੱਡੇ ਕਾਹਲੇ ਹੋਏ ਫਿਰਦੇ ਆ ਕਿ ਦੁਬਾਰਾ ਪ੍ਰਧਾਨਗੀ ਸਾਨੂੰ ਹੀ ਮਿਲ ਜੇ।
ਫਿਰ ਕਬੂਤਰ ਵਾਲੀ ਗੱਲ ਹੀ ਹੋਣੀ ਹੈ। ਤੁਸੀਂ ਅੱਖਾਂ ਮੀਟ ਲਓ, ਕੀ ਵਿਸ਼ਵ ਭਰ ਦੀ ਸੰਗਤ ਨੇ ਵੀ ਅੱਖਾਂ ਮੀਚ ਲਈਆਂ? ਤੁਸੀਂ ਆਪੋ ਧਾਪੀਆਂ ਨੇ ਤਾਂ ਸਾਨੂੰ ਇਸ ਹੱਦ ਤੱਕ ਪਹੁੰਚਾਤਾ। ਜਿਹੜੀ ਕੌਮ ਸਭ ਤੋਂ ਬਹਾਦਰ ਕੌਮ ਹੋਵੇ, ਜਿਹਦਾ ਇਤਿਹਾਸ ਵਿਲੱਖਣ ਹੋਵੇ, ਕੁਰਬਾਨੀਆਂ ਦਾ ਇਤਿਹਾਸ ਹੋਵੇ, ਲਹੂ ਭਿੱਜਿਆ ਇਤਿਹਾਸ ਹੋਵੇ, ਤੇ ਉਹਦਾ ਸਥਿਤੀ ਕੀ ਕਰਤੀ ਆ ਤੁਸੀਂ? Jathedar ਸਾਹਿਬ ਨੇ ਇੱਕ 7 ਮੈਂਬਰੀ ਕਮੇਟੀ ਬਣਾਈ ਉਦੋਂ, ਉਹਦਾ ਸਭ ਤੋਂ ਵੱਧ ਮੁਖੀ ਕਿਹਨੂੰ ਬਣਾਇਆ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਐਡਵੋਕੇਟ Harjinder Singh Dhami. ਉਹਦੇ ਵਿੱਚ ਦੂਜਾ ਕੌਣ? ਮਨਪ੍ਰੀਤ ਸਿੰਘ ਇਆਲੀ, ਮੌਜੂਦਾ ਵੀ ਵਿਧਾਇਕ ਨੇ ਉਹ। ਸਾਬਕਾ ਚੇਅਰਮੈਨ ਸੰਤਾ ਸਿੰਘ ਉਮੈਦਪੁਰੀ, ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ, ਜਿਹੜੇ 6 ਪਹਿਲਾਂ ਪਾਏ ਸੀ, 7ਵੇਂ ਪਾਏ ਸੀ ਇਹ Akal Takht ਸਾਹਿਬ ਦੇ ਸੈਕਟਰੀਏਟ ਤੋਂ ਜਾ ਕੇ। ਇਕਬਾਲ ਸਿੰਘ ਝੁੰਦਾ, ਜਿਨ੍ਹਾਂ ਨੇ ਰਿਪੋਰਟ ਪੇਸ਼ ਕੀਤੀ ਸੀ ਕਿ Akali Dal ਕਿਉਂ ਹਾਰਿਆ। ਗੁਰਪ੍ਰਤਾਪ ਸਿੰਘ ਵਡਾਲਾ, ਜਿਹੜੇ ਸੁਧਾਰ ਲਹਿਰ ਦੇ ਮੁਖੀ ਨੇ, ਤੇ ਬੀਬੀ ਸਤਵੰਤ ਕੌਰ, ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਿੱਖਿਆ ਸੈੱਲ ਦੇ ਵਿੱਚ ਡਿਪਟੀ ਡਾਇਰੈਕਟਰ ਦੀ ਪੋਸਟ ਤੇ ਹੈ। ਇਹ 7 ਮੈਂਬਰਾਂ ਦੀ ਕਮੇਟੀ ਬਣਾਤੀ। ਇਹਨਾਂ ਨੇ 2-3 ਵਾਰੀ ਧਾਮੀ ਸਾਹਿਬ ਨੂੰ ਪੁੱਛਿਆ ਕਿ ਧਾਮੀ ਸਾਹਿਬ ਮੀਟਿੰਗ ਕਰ ਲਈਏ 7 ਮੈਂਬਰੀ ਕਮੇਟੀ ਦੀ, ਕਹਿੰਦੇ ਉੱਪਰੋਂ ਸੁਨੇਹਾ ਨਹੀਂ ਆਇਆ ਭਾਈ ਅਜੇ। ਅਸੀਂ ਤਾਂ ਹੁਣ ਤੱਕ ਇਹੀ ਸਮਝਦੇ ਸੀ ਕਿ ਸਿੱਖ ਧਰਮ ਦੇ ਵਿੱਚ ਸ਼੍ਰੀ Akal Takht ਸਾਹਿਬ ਦੇ Jathedar ਸਾਹਿਬਾਨ ਦੀਆਂ ਪਦਵੀਆਂ ਜਦੋਂ ਪੰਚ ਪ੍ਰਧਾਨੀ ਇਹੀ ਸਰਵਉੱਚ ਹੈ, ਇਹ ਤਾਂ ਹੁਣ ਪਤਾ ਲੱਗਿਆ ਧਾਮੀ ਸਾਹਿਬ ਤੋਂ। ਇਹਦੇ ਵਿੱਚ ਤਾਂ ਜੀ ਕੋਈ ਉੱਪਰੋਂ ਹੋਰ ਵੀ ਹੈ ਜਿਹੜਾ ਪੰਜ Singh ਸਾਹਿਬਾਨ ਤੋਂ ਵੀ ਸਰਵਉੱਚ ਹੈ। ਉਹ ਜਵਾਬ ਦੇ ਗਏ।
ਹੂੰ।
ਬਾਅਦ ਦੇ ਵਿੱਚ ਕੀ ਹੋਇਆ ਕਿ 20 ਤਰੀਕ ਤੋਂ, 20 ਜਨਵਰੀ ਤੋਂ ਉਹ ਧੜਾ ਜਿਹਨੂੰ ਕਿਹਾ ਗਿਆ ਨੈਤਿਕਤਾ ਦੇ ਆਧਾਰ ਤੇ ਆਪਣਾ ਆਧਾਰ ਖਤਮ ਕਰ ਚੁੱਕਾ ਹੈ, ਉਹ ਕਹਿੰਦੇ ਜੀ 24,400 ਅਸੀਂ ਤਾਂ ਪਰਚੀਆਂ ਵੰਡ ਵੀ ਦਿੱਤੀਆਂ, ਕਾਪੀ ਦੇ ਵਿੱਚ 100 ਬੰਦੇ ਦਾ, 10,000 ਹੋਰ ਵੰਡਾਂਗੇ। ਤੇ ਫਿਰ ਜੇ ਨਿਗਰਾਨੀ ਤਾਂ ਇਹਨਾਂ ਨੇ ਕਰਨੀ ਸੀ ਸਾਰੀ ਭਰਤੀ ਦੀ, ਉਹ ਭਰਤੀ ਵੀ ਨਹੀਂ ਕਰਵੇ, ਫਿਰ ਇਹਨਾਂ ਦਾ ਕੀ ਹੱਕ? ਨਾਲ ਉਹਨਾਂ ਨੇ ਇੱਕ ਹੋਰ ਕਹਿਤਾ, ਇੱਕ ਥੋੜ੍ਹੇ ਦਿਨ ਪਹਿਲਾਂ ਧਰਮਿੰਦਰ ਜੀ 7 ਦੀ ਵੀ 8 ਕੁ ਬੰਦੇ ਹੋਰ ਜੋੜਤੇ ਉਹ 'ਚ, ਬੜੇ ਨੇਕ ਤੇ ਸੁੱਚੇ ਸੱਚੇ ਬੰਦੇ ਲਿਆਂਦੇ ਉਹਦੇ 'ਚ, ਸੁੱਚਾ ਸਿੰਘ ਲੰਗਾਹ ਵਰਗੇ। Jathedar ਸਾਹਿਬ ਕੋਲ ਭੇਜਤੀ, ਉਹ ਕਹਿੰਦੇ ਮੇਰੇ ਮਾਇਨੇ ਨੂੰ ਤੁਸੀਂ ਗਲਤ ਨਾ ਸਮਝੋ, ਜਿਹੜੇ Akal Takht ਤੋਂ ਤਨਖਾਹੀਏ ਕਰਾਰ ਦੇ ਚੁੱਕੇ ਐ, ਦਿੱਤੇ ਜਾ ਚੁੱਕੇ ਐ, ਉਹਨਾਂ ਨੂੰ ਲਾਏ ਹੋ ਤੁਸੀਂ ਵਿੱਚ। ਤੇ ਹੁਣ ਪਤਾ ਲੱਗਿਆ ਆਖਰ ਉਹ ਊਠ ਦਾ ਬੁੱਲ ਡਿੱਗਿਆ ਹੈ। ਹੁਣ ਕੱਲ੍ਹ ਨੂੰ ਇਤਿਹਾਸਕ ਗੁਰਦੁਆਰਾ ਸਾਹਿਬ ਪਟਿਆਲਾ ਦੇ Bhadurgarh ਸਾਹਿਬ ਵਿਖੇ ਇਹ 7 ਮੈਂਬਰੀ ਧਾਮੀ ਸਾਹਿਬ ਦੀ ਅਗਵਾਈ ਵਿੱਚ ਜੁੜ ਰਹੀ ਹੈ। ਇਹਨਾਂ ਦੇ ਕੁਝ ਮੈਂਬਰ ਅੱਗੇ ਪਿੱਛੇ ਮਿਲਦੇ ਰਹੇ ਨੇ ਧਾਮੀ ਸਾਹਿਬ ਨੂੰ, ਇਹ 'ਚ ਕੋਈ ਗੱਲ ਨਹੀਂ। ਜੇ ਹੁਣ ਕੱਲ੍ਹ ਨੂੰ ਇਹ ਕਮੇਟੀ ਕੋਈ ਆਪਣਾ ਫੈਸਲਾ ਦੇ ਦਿੰਦੀ ਹੈ ਤਾਂ ਧਰਮਿੰਦਰ ਜੀ ਜਿਹੜੇ ਕਹਿੰਦੇ ਆ ਕਿ ਸਾਡੀਆਂ ਤਾਂ 24,400 ਪਰਚੀਆਂ ਗਈਆਂ ਮੈਦਾਨ 'ਚ, ਉਹਨਾਂ ਦਾ ਕੋਈ ਮਾਨਾ ਰਹੇਗਾ? ਸੋ ਕੱਲ੍ਹ ਨੂੰ ਇਹ ਤੇ ਹੁਣ ਸਭ ਦੀ ਨਜ਼ਰ ਰਹੇਗੀ, ਇਹ ਕਮੇਟੀ ਕਹਿੰਦੀ ਕੀ ਹੈ, ਇਹਨੂੰ ਕੋਈ ਪ੍ਰਵਾਨ ਵੀ ਕਰਦਾ ਕਿ ਨਹੀਂ ਕਰਦਾ। ਜ਼ਿੰਮੇਵਾਰੀ ਐਡਵੋਕੇਟ Harjinder Singh Dhami ਦੀ ਹੈ, ਜਿਹੜੇ ਇਹਦੇ ਕਮੇਟੀ ਦੇ ਮੁਖੀ ਨੇ, ਕਨਵੀਨਰ ਨੇ। ਸੋ ਕੱਲ੍ਹ ਦੀ ਇਹਦੀ ਮੀਟਿੰਗ ਕੀ ਹੁੰਦੀ ਹੈ, ਕੀ ਨਹੀਂ ਹੁੰਦੀ, ਤੇ ਜਾਂ ਫਿਰ ਉਹੀ ਕੁਝ ਹੈ ਜੋ ਪਹਿਲਾਂ ਬਹੁਤ ਕੁਝ ਹੋ ਚੁੱਕਿਆ, ਜਿੰਨਾ ਕੁ ਵੇਲਾ ਵਹਾਉਣਾ ਸੀ ਵਹਾ ਚੁੱਕੇ ਨੇ। ਇਹ ਕਮੇਟੀ ਦੀ ਮੀਟਿੰਗ ਚੋਂ ਨਿਕਲਦਾ ਕੀ ਹੈ ਉਹ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।